ਇਹ ਆ ਜੀ ਚਾਹ ਪੱਤੀ ਦੀ ਉਹ ਕੰਪਨੀ ਜਿੱਥੇ ਚਾਹ ਮੈਨੂਫੈਕਚਰ ਹੁੰਦੀ ਆ ਚਾਹ ਪੱਤੀ। ਇਹ ਨੇ ਜੀ ਮੇਰੇ ਪਿੱਛੇ ਚਾਹ ਪੱਤੀ ਦੇ ਉਹ ਹਰੇ ਭਰੇ ਬਾਗ। ਸਵਾਗਤ ਹੈ ਦੋਸਤੋ ਤੁਹਾਡਾ ਅੱਜ ਦੇ ਨਵੇਂ vlog ਦੇ ਵਿੱਚ, ਤੇ ਅੱਜ ਤੁਹਾਨੂੰ ਵਿਖਾਲਾਂਗੇ ਚਾਹ ਪੱਤੀ ਦੇ ਉਹ ਬਾਗ ਤੇ ਜਿੱਥੇ ਹੁੰਦੀ ਹੈ ਮੈਨੂਫੈਕਚਰ। ਆਓ ਮੇਰੇ ਨਾਲ ਵੇਖੋ।
ਅੰਦਾਜ਼ਾ ਲਾ ਹੀ ਸਕਦੇ ਆ ਕਿ ਕੀ ਹੈਗਾ ਵਾ, ਵੇਖੋ। ਤੇ ਇਹ ਹੈਗਾ ਵਾ dharmshala ਦੇ ਵਿੱਚ teagardan, ਜਿਹੜਾ ਕਿ ਬਹੁਤ ਹੀ ਫੇਮਸ ਆ। ਤੇ ਜਿਹੜੀਆਂ ਇਹਦੀਆਂ ਪੱਤੀਆਂ ਵਾ, ਵੇਖੋ ਇਧਰ ਪੱਤੀਆਂ ਬੜੀਆਂ ਪਿਆਰੀਆਂ ਪਿਆਰੀਆਂ। ਤੇ ਸਭ ਤੋਂ ਪਹਿਲਾਂ ਤੇ ਗਾਰਡਨ ਆ ਜਿਹੜਾ, ਉਹ ਬਹੁਤ ਹੀ ਵਧੀਆ ਲੱਗਦਾ। ਇਹਦੀ ਜਿਹੜੀ ਲੋਕੇਸ਼ਨ ਆ ਉਹ ਵੇਖੋ ਕਿੰਨੀ ਪਿਆਰੀ ਲੱਗਣ ਡਈ ਆ। ਆ ਵੇਖੋ ਇਹ ਜਿਹੜੀ ਲੋਕੇਸ਼ਨ ਆ ਉਹ ਬੜੀ ਪਿਆਰੀ ਲੱਗਣ ਡਈ ਆ। ਤੇ ਇੱਥੇ ਲੋਕ ਫੋਟੋ ਸ਼ੂਟ ਵਗੈਰਾ ਲਈ ਵੀ, ਤੇ ਵਧੀਆ ਲੱਗਣ ਡਿਆ ਸਾਰਾ ਹੀ ਮਾਹੌਲ ਚਾਲ ਆ ਜਿਹੜਾ। ਤੇ ਇਸ ਤਰ੍ਹਾਂ ਹੁੰਦੇ ਆ ਜੀ ਟੀ ਪੁਆਇੰਟ, ਤੇ ਇਹਦੀ ਜਿੱਥੇ ਮੈਨੂਫੈਕਚਰ ਹੁੰਦੀ ਆ ਉਹਨਾਂ। ਤੇ ਆਹ ਫੋਟੋ ਸ਼ੂਟ ਵੀ ਹੋਣ ਡੇ ਆ। ਤੇ ਮੈਂ ਤੇ ਇਹ ਕਹੂੰਗਾ ਵੀ ਜਿੰਨੇ ਵੀ ਨੱਡੀ mcleodganj ਇੱਧਰ dharmshala ਆਉਂਦੇ ਆ, ਤੇ ਉਹ ਇਹ ਵੀ ਵਿਊ ਪੁਆਇੰਟ ਨੂੰ ਆ ਜਿਹੜਾ ਉਹ ਮਿਸ ਨਾ ਕਰਨ। ਤੇ ਅੱਗੇ ਜਾ ਕੇ ਆ ਜਿਹੜਾ ਮੈਂ ਤੁਹਾਨੂੰ ਉਹ ਵੀ ਵਿਖਾ ਲੂੰਗਾ ਜਿੱਥੇ ਇਹ ਮੈਨੂਫੈਕਚਰ ਹੁੰਦੀ ਇਹਦੀ ਫੈਕਟਰੀ। ਤੇ ਜੇ ਉਹਨਾਂ ਨੇ ਪਰਮਿਸ਼ਨ ਦਿੱਤੀ ਵੀਡੀਓ ਬਣਾਉਣ ਦੀ ਤੇ ਆਪਾਂ ਤੁਹਾਨੂੰ ਜ਼ਰੂਰ ਵਿਖਾਲਾਂਗੇ। ਤੇ ਚੱਲਦੇ ਹਾਂ ਅੱਗੇ, ਕੋਸ਼ਿਸ਼ ਪੂਰੀ ਹੋਊਗੀ। ਉਹ ਸ਼ਾਇਦ ਮੇਰੇ ਪਿੱਛੇ ਤੁਸੀਂ ਵੇਖਣ ਦੇ ਹੋਣੇ ਆ, ਤੇ ਲਾਲ ਜੀ ਸ਼ੈੱਡਾਂ ਦੇ ਵਿੱਚ ਸ਼ਾਇਦ ਦਿਖ ਰਿਹਾ ਹੋਵੇ ਕੈਮਰੇ 'ਚ ਕਿ ਉਹ ਉੱਥੇ ਫੈਕਟਰੀ ਹੈਗੀ ਆ। ਤੇ ਚੱਲਦੇ ਹਾਂ ਆਪਾਂ ਫੈਕਟਰੀ ਤੇ ਵੀ, ਤੇ ਨਾਲੇ ਤੇ ਘਰ ਵਾਸਤੇ ਕੋਈ ਚਾਹ ਵਗੈਰਾ ਲੈ ਲਾਂਗੇ, ਜੇ ਕੋਈ ਗ੍ਰੀਨ ਟੀ ਹੋਈ ਉਹ ਲੈ ਲਾਂਗੇ, ਨਹੀਂ ਤੇ ਦੁੱਧ ਵਾਲੀ ਚਾਹ ਤੇ ਫਿਰ ਆਪਾਂ ਪੀਂਦੇ ਹੀ ਆ ਸਾਰੇ। ਤੇ ਚੱਲੀਏ ਵੀ ਮਿੱਤਰ ਪਿਆਰਿਆ। ਹੂੰ ਕਿਵੇਂ ਦਾ ਲੱਗਾ ਇਹ ਗਾਰਡਨ?
ਵਧੀਆ ਗਾਰਡਨ ਤੇ ਬਣਿਆ।
ਹੂੰ
ਵਧੀਆ।
ਇਹ ਆ ਜੀ ਚਾਹ ਪੱਤੀ ਦੀ ਉਹ ਫੈਕਟਰੀ ਜਿੱਥੇ ਚਾਹ ਵਾ ਤਿਆਰ ਕੀਤੀ ਜਾਂਦੀ, ਯਾਨੀ ਕਿ ਮੈਨੂਫੈਕਚਰ ਕੀਤੀ ਜਾਂਦੀ ਆ, dharmshala ਟੀ ਕੰਪਨੀ dharmshala ਦੇ ਵਿੱਚ ਹੀ। ਤੇ ਹੁਣ ਆਪਾਂ ਤੁਹਾਨੂੰ ਵਿਖਾਉਂਦੇ ਆ ਅੰਦਰ ਦਾ ਨਜ਼ਾਰਾ ਵੀ ਜਿਹੜਾ ਚਾਹ ਦਾ ਵਾ ਉਹ ਫੈਕਟਰੀ ਦੇ ਵਿੱਚ ਕਿਸ ਤਰ੍ਹਾਂ ਤਿਆਰ ਹੁੰਦੀ ਆ ਤੇ ਕਿਸ ਤਰ੍ਹਾਂ ਇਹਦਾ ਪੂਰਾ ਪ੍ਰੋਸੀਜਰ ਆ। ਤੇ ਅੰਦਰ ਬਹੁਤ ਹੀ ਵਧੀਆ ਸਾਫ਼ ਤਰੀਕੇ ਦੇ ਨਾਲ ਆ ਜਿਹੜੀ ਉਹ ਚਾਹ ਪੱਤੀ ਤਿਆਰ ਕੀਤੀ ਜਾਂਦੀ ਆ। ਇੱਥੇ ਜਿਹੜੀ ਚਾਹ ਪੱਤੀ ਉਹ ਕੇਵਲ ਗ੍ਰੀਨ ਟੀ ਆ ਉਹ ਜਿਹੜੀ ਉਹ ਤਿਆਰ ਕੀਤੀ ਜਾਂਦੀ ਆ, ਤੇ ਇੱਥੇ ਦੂਸਰੀ ਪੱਤੀ ਆ ਜਿਹੜੀ ਉਹ ਨਹੀਂ ਤਿਆਰ ਕੀਤੀ ਜਾਂਦੀ, ਜਿਵੇਂ ਦੁੱਧ ਵਾਲੀ ਚਾਹ ਆਪਾਂ ਕਹਿ ਲੈਂਦੇ ਆ। ਇਹ ਸਾਰੀ ਗ੍ਰੀਨ ਟੀ ਹੈਗੀ ਜੇ। ਤੇ ਗ੍ਰੀਨ ਟੀ ਦਾ ਵੀ ਇਹ ਕਾਫੀ ਇਹਦਾ ਲੰਬਾ ਪ੍ਰੋਸੈਸਰ ਆ ਜਿਹੜਾ ਉਹ ਫੇਰ ਹੀ ਇਹ ਜਾ ਕੇ ਤਿਆਰ ਹੁੰਦੀ ਆ। ਕੁਛ ਇਹਨੂੰ ਪੰਜ ਤੋਂ ਛੇ ਮਸ਼ੀਨਾਂ ਦੇ ਵਿੱਚੋਂ ਦੀ ਨਿਕਲ ਕੇ ਫਿਰ ਉਹ ਤਿਆਰ ਕੀਤੀ ਜਾਂਦੀ ਆ। ਆਹ ਵੇਖੋ ਵੀ ਆ ਜਿੰਨੀਆਂ ਦੀ ਸਾਈਜ਼ ਲੱਗੇ ਨੇ ਤੇ ਜਿੰਨੀਆਂ ਦੇ ਥੱਲੇ ਬਾਲਟੀਆਂ ਲੱਗੀਆਂ ਹੋਈਆਂ ਵਾ, ਇਹ ਵੱਖ-ਵੱਖ ਸਾਈਜ਼ ਦੀ ਆ ਜਿਹੜੀ ਉਹ ਗ੍ਰੀਨ ਟੀ ਇੱਥੇ ਨਿਕਲਦੀ ਆ।
ਤੇ ਅਲੱਗ-ਅਲੱਗ ਇਹਦੇ ਸਾਈਜ਼ ਨੇ। ਤੇ ਆ ਜਿਹੜੀ ਆ ਬਾਹਰੋਂ ਲਿਆ ਕੇ ਇੱਥੇ ਤੇ ਤਿਆਰ ਕੀਤੀ ਜਾਂਦੀ ਆ, ਜਿਸ ਤਰ੍ਹਾਂ ਬਾਗਾਂ ਦੇ ਵਿੱਚੋਂ ਇਹ ਲੈ ਕੇ ਆਉਂਦੇ ਨੇ ਤੇ ਉੱਥੇ ਫਿਰ ਇਹ ਤਿਆਰ ਕਰਦੇ ਨੇ।
ਦੋਸਤੋ, ਕਿਸ ਤਰ੍ਹਾਂ ਦਾ ਲੱਗਾ ਇਹ ਤੁਹਾਨੂੰ vlog? ਤੇ vlog ਵਧੀਆ ਲੱਗਾ ਤੇ ਲਾਈਕ, ਸ਼ੇਅਰ ਤੇ ਕਮੈਂਟ ਲਾਜ਼ਮੀ ਕਰ ਦਿਓ ਤੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਦੋਸਤੋ। ਤੇ ਮਿਲਦੇ ਆ ਨਵੇਂ ਦਿਨ ਤੇ ਨਵੇਂ vlog ਦੇ ਵਿੱਚ, ਤਬ ਤੱਕ ਲਈ ਰੱਬ ਰਾਖਾ, ਸਤਿ ਸ੍ਰੀ ਅਕਾਲ ਜੀ।